ਕਰਕੇ ਮਹਿਬੂਬ ਖੇਡ ਇਹਨੂੰ ਆਖਿਆ ਜਾਂਦਾ, ਕਿਉਂਕਿ ਬੜਾ ਪਿਆਰ ਕਰਦੇ ਆ ਸਾਡੇ ਪੰਜਾਬੀ ਵੀਰ, ਬੜਾ ਦੁਲਾਰ ਦਿੰਦੇ ਆ ਇਸ ਖੇਡ ਨੂੰ। ਔਰ ਉਧਰੋਂ ਢੰਡੋਵਾਲ ਵਾਲਾ ਨੌਜਵਾਨ ਵਿੱਕੀ ਕਬੱਡੀ ਕਬੱਡੀ ਕਰਦਾ ਹੋਇਆ, ਬੜਾ ਖੂਬਸੂਰਤ ਸਰੀਰ ਹੈ, ਬੜੀ ਅੱਛੀ ਕਬੱਡੀ ਖੇਡਦਾ, ਹੱਸੂ ਹੱਸੂ ਕਰਦਾ ਚਿਹਰਾ ਨੌਜਵਾਨ ਦਾ, ਕਦੀ ਵੀ ਗੁੱਸੇ 'ਚ ਨਹੀਂ ਆਉਂਦਾ ਨੌਜਵਾਨ ਵਿੱਕੀ। ਬਹੁਤ ਵਧੀਆ, ਸ਼ਾਬਾਸ਼ ਹੈ ਵੀ ਵਿੱਕੀ। ਪਾਸੇ ਹੋ ਜਾਇਆ ਕਰੋ। ਮੱਲੀ ਸਾਹਿਬ, ਵੇਖ ਲਓ, ਤੁਸੀਂ ਵੀ ਕਬੱਡੀ ਖੇਡੀ ਹੈ ਇੰਗਲੈਂਡ ਦੇ ਵਿੱਚ, ਅਹ, ਪਿਛਲੇ ਸਾਲ ਵੀ ਤੇ ਇਸ ਸਾਲ ਵੀ ਕਬੱਡੀ ਖਿਡਾ ਕੇ ਆਏ ਆ। ਦੱਸਦੇ ਸੀ ਅਹ, ਰਣਜੀਤ ਉੱਥੇ ਬਹੁਤ ਵਧੀਆ ਕਬੱਡੀਆਂ ਪਾਈਆਂ ਇੰਗਲੈਂਡ ਦੀ ਧਰਤੀ ਤੇ। ਅਹ, ਮੱਲੀ ਸਾਹਿਬ, ਆਪਣੇ ਸਮੇਂ ਦੇ ਵਿੱਚ ਤੁਸੀਂ ਵੀ ਬਹੁਤ ਵਧੀਆ ਕਬੱਡੀ ਖੇਡੀ ਹੈ। ਸਾਡੇ ਖਿਡਾਰੀ ਵੀਰ ਖੇਡਣ ਜਾਂਦੇ ਆ, ਚਾਹੇ ਅਮਰੀਕਾ ਦੀ ਗੱਲ ਕਰੀਏ, ਚਾਹੇ ਕੈਨੇਡਾ ਦੀ ਗੱਲ ਕਰੀਏ, ਚਾਹੇ ਇੰਗਲੈਂਡ ਦੀ ਗੱਲ ਕਰੀਏ, ਆਸਟ੍ਰੇਲੀਆ, ਨਾਰਵੇ, ਫਰਾਂਸ, ਹਾਲੈਂਡ ਦੀ ਗੱਲ ਕਰੀਏ। ਸੋ ਵਰਲਡ ਦੇ ਵਿੱਚ ਨੌਜਵਾਨੋ ਕਬੱਡੀ ਦੀਆਂ ਧੁੰਮਾਂ ਪਈਆਂ ਹੋਈਆਂ। ਜਿਵੇਂ ਆਖਦੇ ਆ ਵੀ ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਫਕੀਰਾਂ ਦੀ ਧਰਤੀ ਹੈ, ਯੋਧਿਆਂ ਤੇ ਸੂਰਬੀਰਾਂ ਦੀ ਧਰਤੀ ਹੈ, ਪੰਜਾਬ ਦੇ ਗੀਤਾਂ ਤੇ ਬੋਲ ਸੋ ਹੈ। ਦੂਸਰੀ ਤਰਫ ਇਹ ਬੜਾ ਇਤਿਹਾਸਕ ਨਗਰ ਹੈ ਕਾਲਾ ਸੰਘਿਆ, ਧੰਨ ਧੰਨ ਬਾਬਾ ਕਾਹਨ ਦਾਸ ਜੀ ਦਾ ਨਗਰ ਹੈ। ਉਧਰ ਵਿੱਕੀ ਢੰਡੋਵਾਲ ਵਾਲਾ ਡੇਢ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਹੱਕ ਦੇ ਵਿੱਚ।